ਉਧਰ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਵਧੀਆਂ ਨੇ। ਪੰਜਵੀਂ ਤੱਕ ਦੇ ਸਕੂਲਾਂ ਦੀਆਂ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। ਪੰਜਵੀਂ ਕਲਾਸ ਤੱਕ ਦੇ ਬੱਚਿਆਂ ਲਈ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। ਪੰਜਵੀਂ ਤੱਕ ਦੇ ਸਾਰੇ ਸਕੂਲ 21 ਜਨਵਰੀ ਤੱਕ ਬੰਦ ਰਹਿਣਗੇ। ਕੜਾਕੇ ਦੀ ਠੰਡ ਕਰਕੇ ਇਹ ਫੈਸਲਾ ਲਿਆ ਗਿਆ ਹੈ। ਸੂਬੇ ਦੇ ਸਾਰੇ ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲ ਸਰਕਾਰੀ ਹੋਣ, ਏਡਿਡ ਹੋਣ, ਮਾਨਤਾ ਪ੍ਰਾਪਤ ਹੋਣ ਅਤੇ ਪ੍ਰਾਈਵੇਟ ਸਕੂਲ ਕੱਲ ਤੋਂ ਰੈਗੂਲਰ ਤੌਰ ਤੇ ਸਵੇਰੇ 10 ਵਜੇ ਤੋਂ 3 ਵਜੇ ਤੱਕ ਲੱਗੇ ਰਹਿਣਗੇ। ਡਬਲ ਸ਼ਿਫਟ ਵਾਲੇ ਸਾਰੇ ਸਕੂਲਾਂ ਦਾ ਸਮਾਂ ਸਵੇਰੇ 9 ਵਜੇ ਤੋਂ ਸ਼ਾਮੀ 4 ਵਜੇ ਤੱਕ ਰਹੇਗਾ। ਡਬਲ ਸ਼ਿਫਟ ਵਾਲਾ ਕੋਈ ਵੀ ਸਕੂਲ ਸ਼ਾਮੀ 4 ਵਜੇ ਤੋਂ ਬਾਅਦ ਨਹੀਂ ਖੁੱਲੇਗਾ। ਇਹ ਹੁਕਮ ਤੁਰੰਤ ਪ੍ਰਭਾਵ ਤੋਂ 21 ਜਨਵਰੀ 2024 ਤੱਕ ਲਾਗੂ ਰਹਿਣਗੇ। ਮੌਸਮ ਦੇ ਵਿੱਚ ਤਬਦੀਲੀ ਕਰਕੇ ਠੰਡ ਕਿਉਂਕਿ ਲਗਾਤਾਰ ਵਧ ਰਹੀ ਹੈ, ਪ੍ਰਾਇਮਰੀ ਸਕੂਲ ਜਿਹੜੇ ਨੇ ਪ੍ਰਾਇਮਰੀ ਸਕੂਲ ਬੰਦ ਰਹਿਣਗੇ। ਪੰਜਵੀਂ ਜਮਾਤ ਤੱਕ ਦੇ ਬੱਚਿਆਂ ਦੇ ਲਈ ਜਿਹੜੀਆਂ ਛੁੱਟੀਆਂ ਨੇ ਉਹ ਵਧ ਗਈਆਂ ਨੇ। 21 ਤਰੀਕ ਤੱਕ ਉਹਨਾਂ ਦੀਆਂ ਛੁੱਟੀਆਂ ਰਹਿਣਗੀਆਂ, 21 ਜਨਵਰੀ ਤੱਕ। ਔਰ 21 ਜਨਵਰੀ ਤੱਕ ਬਾਕੀ ਸਕੂਲ ਜਿਹੜੇ ਨੇ, ਭਾਵੇਂ ਉਹ ਮਿਡਲ ਨੇ, ਹਾਈ ਨੇ ਜਾਂ ਸੀਨੀਅਰ ਸੈਕੰਡਰੀ ਨੇ, ਸਰਕਾਰੀ ਨੇ, ਏਡਿਡ ਨੇ ਜਾਂ ਮਾਨਤਾ ਪ੍ਰਾਪਤ ਨੇ ਜਾਂ ਪ੍ਰਾਈਵੇਟ ਸਕੂਲ ਨੇ, ਕੱਲ ਤੋਂ ਰੈਗੂਲਰ ਤੌਰ ਤੇ ਸਵੇਰੇ 10 ਵਜੇ ਤੋਂ ਦੁਪਹਿਰੇ 3 ਵਜੇ ਤੱਕ ਲੱਗਣਗੇ। ਡਬਲ ਸ਼ਿਫਟ ਵਾਲੇ ਸਾਰੇ ਸਕੂਲਾਂ ਦਾ ਸਮਾਂ ਸਵੇਰੇ 9 ਵਜੇ ਤੋਂ ਸ਼ਾਮੀ 4 ਵਜੇ ਤੱਕ ਹੋਵੇਗਾ। ਡਬਲ ਸ਼ਿਫਟ ਵਾਲਾ ਕੋਈ ਵੀ ਸਕੂਲ 4 ਵਜੇ ਤੋਂ ਬਾਅਦ ਨਹੀਂ ਖੁੱਲੇਗਾ। ਇਹ ਹੁਕਮ ਤੁਰੰਤ ਪ੍ਰਭਾਵ ਤੋਂ ਲਾਗੂ ਕਰ ਦਿੱਤੇ ਗਏ ਨੇ। 21 ਜਨਵਰੀ 2024 ਤੱਕ ਇਹ ਹੁਕਮ ਲਾਗੂ ਰਹਿਣਗੇ। ਸੋ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਸਕੂਲੀ ਬੱਚਿਆਂ ਦੀਆਂ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ ਔਰ ਇਹ ਦੂਜਾ ਪੜਾਅ ਹੈਗਾ, ਪੰਜਵੀਂ ਤੱਕ ਦੇ ਬੱਚਿਆਂ ਦੀਆਂ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। ਜਦੋਂ ਪਹਿਲਾਂ ਸਾਰੇ ਬੱਚਿਆਂ ਦੀਆਂ ਛੁੱਟੀਆਂ ਵਧਾਈਆਂ ਗਈਆਂ ਸੀ, 14 ਤਰੀਕ ਤੱਕ ਛੁੱਟੀਆਂ ਵਧਾਈਆਂ ਗਈਆਂ ਸੀ। ਪਹਿਲਾਂ 7 ਜਨਵਰੀ ਤੱਕ ਛੁੱਟੀਆਂ ਸੀ, ਫਿਰ ਇੱਕ ਹਫ਼ਤੇ ਦਾ ਵਾਧਾ ਕੀਤਾ ਗਿਆ ਸੀ। ਮੁੱਖ ਮੰਤਰੀ ਦੇ ਵੱਲੋਂ ਐਲਾਨ ਕੀਤਾ ਗਿਆ ਸੀ 14 ਜਨਵਰੀ ਤੱਕ ਛੁੱਟੀਆਂ ਵਧਾਉਣ ਦਾ, ਪਰ ਹੁਣ 14 ਜਨਵਰੀ ਤੋਂ ਅੱਗੇ ਪ੍ਰਾਇਮਰੀ ਸਕੂਲਾਂ ਨੂੰ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ। ਪ੍ਰਾਇਮਰੀ ਸਕੂਲ ਬੰਦ ਰਹਿਣਗੇ। ਪਹਿਲੀ ਗੱਲ, Middle, high, senior secondary school ਜਿਹੜੇ ਨੇ ਉਹ ਖੁੱਲਣਗੇ, ਇਹ ਤੈਅ ਕਰ ਦਿੱਤਾ ਗਿਆ ਹੈ। ਸਵੇਰੇ 10 ਵਜੇ ਤੋਂ ਦੁਪਹਿਰੇ 3 ਵਜੇ ਤੱਕ ਲੱਗਣਗੇ ਸਕੂਲ। ਡਬਲ ਸ਼ਿਫਟ ਵਾਲੇ ਸਕੂਲ 9 ਵਜੇ ਤੋਂ ਸ਼ਾਮੀ 4 ਵਜੇ ਤੱਕ ਲੱਗਣਗੇ। ਡਬਲ ਸ਼ਿਫਟ ਵਾਲਾ ਕੋਈ ਵੀ ਸਕੂਲ ਸ਼ਾਮੀ 4 ਵਜੇ ਤੋਂ ਬਾਅਦ ਨਹੀਂ ਖੁੱਲੇਗਾ। ਕੜਾਕੇ ਦੀ ਠੰਡ ਕਰਕੇ ਇਹ ਫੈਸਲਾ ਲਿਆ ਗਿਆ ਹੈ। ਪੰਜਾਬ ਦੇ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਵੀਂ ਤੱਕ ਦੇ ਸਕੂਲਾਂ ਦੀਆਂ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਇਸ ਵੇਲੇ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਇਸ ਵੇਲੇ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਇਸ ਪੂਰੇ ਮਾਮਲੇ ਨੂੰ ਲੈ ਕੇ। ਵਿਨੇਸ਼, ਛੁੱਟੀਆਂ ਵਧਾਈਆਂ ਗਈਆਂ ਨੇ, ਪਹਿਲਾਂ 7 ਤਰੀਕ ਤੋਂ 14 ਤਰੀਕ ਕੀਤੀ ਗਈ ਸੀ, ਪਰ ਇਸ ਵਾਰ ਪ੍ਰਾਇਮਰੀ ਦੇ ਲਈ ਛੁੱਟੀਆਂ ਵਧੀਆਂ ਨੇ, ਬਾਕੀ ਕਲਾਸਾਂ ਲੱਗਣਗੀਆਂ।
ਹਾਂ ਗਗਨ, ਠੀਕ ਫਰਮਾਇਆ ਤੁਸੀਂ। ਜਿਹੜੇ ਪ੍ਰਾਇਮਰੀ ਸਕੂਲ ਹੈ ਉਹ ਭਾਵੇਂ ਕਿਹੜੇ ਜਿਹੜੇ ਵੀ ਹੋਣ, ਭਾਵੇਂ ਗਵਰਨਮੈਂਟ ਏਡਡ, ਮਾਨਤਾ ਪ੍ਰਾਪਤ, ਪ੍ਰਾਈਵੇਟ, ਜਿਹੜੇ ਵੀ ਸਕੂਲ ਹੋਣ ਪ੍ਰਾਇਮਰੀ, ਉਹ 15 ਜਨਵਰੀ ਤੋਂ ਯਾਨੀ ਕਿ ਕੱਲ੍ਹ ਤੋਂ ਲੈ ਕੇ ਤੇ 21 ਜਨਵਰੀ 2024 ਤੱਕ ਉਹ ਬੰਦ ਰਹਿਣਗੇ, ਟੋਟਲੀ ਮੁਕੰਮਲ ਬੰਦ ਰਹਿਣਗੇ। ਜਿਹੜੇ ਪ੍ਰਾਇਮਰੀ ਸਕੂਲਾਂ ਦੇ ਬੱਚੇ ਆ ਉਹਨਾਂ ਨੂੰ ਅਗਲਾ ਇੱਕ ਹਫ਼ਤਾ ਸਕੂਲ ਜਾਣ ਦੀ ਲੋੜ ਨਹੀਂ। ਤੇ ਜਿਹੜੇ ਮਿਡਲ, ਹਾਈ ਜਾਂ ਸੀਨੀਅਰ ਸੈਕੰਡਰੀ, ਯਾਨੀ ਕਿ 6ਵੀਂ ਕਲਾਸ ਤੋਂ ਲੈ ਕੇ ਤੇ ਜਿਹੜੇ 12ਵੀਂ ਕਲਾਸ ਤੱਕ ਦੇ ਸਕੂਲ ਹੈ, ਭਾਵੇਂ ਪ੍ਰਾਈਵੇਟ ਹੋਣ, ਭਾਵੇਂ ਏਡਡ ਹੋਣ, ਭਾਵੇਂ ਮਾਨਤਾ ਪ੍ਰਾਪਤ ਹੋਣ, ਭਾਵੇਂ ਸਰਕਾਰੀ ਹੋਣ, ਉਹ ਜਿਹੜੇ ਹੈ ਸਵੇਰੇ 10 ਵਜੇ ਖੁੱਲਣਗੇ ਤੇ 3 ਵਜੇ ਤੱਕ ਉਹ ਜਿਹੜਾ ਹੈ ਉਹਨਾਂ ਦਾ 3 ਵਜੇ ਉਹ ਬੰਦ ਹੋ ਜਾਣਗੇ। ਤੇ ਇਸ ਤੋਂ ਇਲਾਵਾ ਜਿਹੜੇ ਵੀ ਬਾਕੀ ਡਬਲ ਸ਼ਿਫਟ ਵਾਲੇ ਇੱਕ ਸਕੂਲ ਹੁੰਦੇ ਆ, ਉਹਨਾਂ ਦਾ ਸਮਾਂ ਹੈ ਜਿਹੜੇ ਸਵੇਰੇ ਸਵੇਰੇ 9 ਵਜੇ ਤੋਂ ਸ਼ੁਰੂ ਹੋਊਗਾ ਤੇ ਸ਼ਾਮੀ 4 ਵਜੇ ਤੱਕ ਰਹੂਗਾ। ਯਾਨੀ ਕਿ ਡਬਲ ਸ਼ਿਫਟ ਵਾਲਾ ਸਕੂਲ 9 to 4 ਹੋਊਗਾ, ਪਰ 4 ਵਜੇ ਤੋਂ ਬਾਅਦ ਕੋਈ ਵੀ ਡਬਲ ਸ਼ਿਫਟ ਵਾਲਾ ਸਕੂਲ ਨਹੀਂ ਖੁੱਲੂਗਾ। ਤੇ ਇਹ ਹੁਕਮ ਹੈ ਜਿਹੜੇ ਆਪਣਾ ਜਿਹੜੇ ਕੱਲ੍ਹ ਤੋਂ ਇਹ ਲਾਗੂ ਹੋ ਜਾਣਗੇ। ਅੱਜ ਤਾਂ ਚੂੰਕਿ ਸੰਡੇ ਹੈ, ਸੰਡੇ ਵੈਸੇ ਹੀ ਛੁੱਟੀ ਹੁੰਦੀ ਹੈ। ਇਸ ਸੰਬੰਧੀ ਜਿਹੜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੈ, ਉਹਨਾਂ ਨੇ ਹੁਣੇ-ਹੁਣੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਯਾਨੀ ਕਿ ਅਗਲੇ ਇੱਕ ਹਫ਼ਤੇ ਲਈ ਪ੍ਰਾਇਮਰੀ ਸਕੂਲਾਂ ਦੇ ਬੱਚਿਆਂ ਨੂੰ ਸਕੂਲ ਜਾਣ ਦੀ ਲੋੜ ਨਹੀਂ। ਉਸ ਤੋਂ ਇਲਾਵਾ ਵੀ ਪ੍ਰਾਇਮਰੀ ਤੋਂ ਜਿਹੜੇ ਸੀਨੀਅਰ ਸੈਕੰਡਰੀ ਤੱਕ ਦੇ ਬੱਚੇ ਹੈ ਉਹ 10 ਤੋਂ 3 ਵਜੇ ਤੱਕ ਸਕੂਲ ਜਾਣਗੇ ਤੇ ਜਿਹੜੇ ਡਬਲ ਸ਼ਿਫਟ ਵਾਲਾ ਸਕੂਲ ਹੈ ਉਹ 9 ਵਜੇ ਤੋਂ ਲੈ ਕੇ 4 ਵਜੇ ਤੱਕ ਖੁੱਲੂਗਾ ਤੇ 4 ਵਜੇ ਤੋਂ ਬਾਅਦ ਕੋਈ ਵੀ ਸਕੂਲ ਹੈ ਖੋਲ੍ਹਣ ਦੀ ਇਜਾਜ਼ਤ ਨਹੀਂ ਹੋਵੇਗੀ। ਜੀ ਗਗਨ।
ਬਿਲਕੁਲ ਬਿਲਕੁਲ ਵਿਨੇਸ਼, ਕਿਉਂਕਿ ਮੌਸਮ ਜਿਹੜਾ ਹੈਗਾ, ਮੌਸਮ ਦੀ ਮਾਰ ਔਰ ਮੌਸਮ ਲਗਾਤਾਰ ਠੰਡ ਵੱਧਦੀ ਜਾ ਰਹੀ ਹੈ, ਹਜੇ ਵੀ ਠੰਡ ਜਿਹੜੀ ਹੈਗੀ ਉਹ ਘਟਣ ਦਾ ਨਾਂ ਨਹੀਂ ਲੈ ਰਹੀ ਔਰ ਅਜਿਹੇ ਵਿੱਚ ਇੱਕ ਆਪਣੇ ਆਪ ਵਿੱਚ ਇੱਕ ਵੱਡਾ ਫੈਸਲਾ ਪੰਜਾਬ ਦੇ ਸਿੱਖਿਆ ਮੰਤਰੀ ਨੇ ਇਸ ਗੱਲ ਦਾ ਐਲਾਨ ਕੀਤਾ। ਬਹੁਤ ਸ਼ੁਕਰੀਆ ਵਿਨੇਸ਼ ਇਸ ਤਮਾਮ ਜਾਣਕਾਰੀ ਦੇ ਲਈ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ। ਪੰਜਵੀਂ ਕਲਾਸ ਤੱਕ ਦੇ ਸਕੂਲ ਜਿਹੜੇ ਨੇ 21 ਜਨਵਰੀ 2024 ਤੱਕ ਬੰਦ ਰਹਿਣਗੇ, ਪ੍ਰਾਇਮਰੀ ਸਕੂਲ ਬੰਦ ਰਹਿਣਗੇ। ਪੰਜਵੀਂ ਕਲਾਸ ਤੱਕ ਦੇ ਜਿਹੜੇ ਕਲਾਸਿਸ ਨੇ, ਬੱਚਿਆਂ ਦੀਆਂ ਕਲਾਸਾਂ, ਉਹ ਨਹੀਂ ਲੱਗਣਗੀਆਂ। ਜਿਹੜੀ ਪੰਜਵੀਂ ਜਮਾਤ ਤੱਕ ਦੇ ਬੱਚੇ ਨੇ ਉਹਨਾਂ ਦੀਆਂ ਕਲਾਸਾਂ ਹਜੇ ਸਕੂਲ ਦੇ ਵਿੱਚ ਨਹੀਂ ਲੱਗਣਗੀਆਂ। ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲ ਸਵੇਰੇ 10 ਵਜੇ ਤੋਂ ਦੁਪਹਿਰੇ 3 ਵਜੇ ਤੱਕ ਉਹਨਾਂ ਦਾ ਸਮਾਂ ਰਹੇਗਾ। ਡਬਲ ਸ਼ਿਫਟ ਵਾਲੇ ਜਿਹੜੇ ਸਕੂਲ ਨੇ ਸਵੇਰੇ 9 ਵਜੇ ਤੋਂ ਸ਼ਾਮੀ 4 ਵਜੇ ਤੱਕ ਉਹਨਾਂ ਦਾ ਸਮਾਂ ਰਹੇਗਾ ਔਰ ਬਕਾਇਦਾ ਇਹ ਤੈਅ ਕੀਤਾ ਗਿਆ ਹੈ ਕਿ ਜਿਹੜੇ ਡਬਲ ਸ਼ਿਫਟ ਵਾਲੇ ਸਕੂਲ ਨੇ ਉਹ 4 ਵਜੇ ਤੋਂ ਬਾਅਦ ਨਹੀਂ ਲੱਗਣਗੇ। ਡਬਲ ਸ਼ਿਫਟ ਵਾਲੇ ਸਕੂਲਾਂ ਦੀ ਲਾਸਟ ਲਿਮਿਟ ਹੋਏਗੀ 4 ਵਜੇ ਤੱਕ। 9 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਇਹ ਸਕੂਲ ਲੱਗਣਗੇ, 4 ਵਜੇ ਤੋਂ ਬਾਅਦ ਇਹ ਸਕੂਲ ਨਹੀਂ ਲਾਏ ਜਾਣਗੇ। ਯਾਨੀ ਸ਼ਿਫਟ ਜੇਕਰ ਡਬਲ ਵੀ ਕੀਤੀ ਜਾਂਦੀ ਹੈ ਤਾਂ ਵੀ 4 ਵਜੇ ਲਾਸਟ ਟਾਈਮ ਹੋਏਗਾ ਸਕੂਲ ਦਾ, ਉਸ ਤੋਂ ਬਾਅਦ ਛੁੱਟੀ ਕਰ ਦਿੱਤੀ ਜਾਵੇਗੀ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਦੇਖਣ ਨੂੰ ਮਿਲਿਆ ਕਿ 4 ਵਜੇ ਤੋਂ ਬਾਅਦ ਹੌਲੀ ਹੌਲੀ ਦਿਨ ਛਿਪਣਾ ਸ਼ੁਰੂ ਹੋ ਜਾਂਦਾ ਔਰ ਉਸ ਤੋਂ ਬਾਅਦ ਹਨੇਰਾ ਜਿਹੜਾ ਹੈਗਾ ਇੱਕੋ ਦਮ ਆਉਂਦਾ। ਤਾਂ ਇਸ ਕਰਕੇ ਵੀ ਆਪਣੇ ਆਪ ਵਿੱਚ ਅਹਿਮ ਹੈ ਸਰਕਾਰ ਦਾ ਫੈਸਲਾ ਔਰ ਠੰਡ ਵਧਣ ਦੀ ਵਜ੍ਹਾ ਕਰਕੇ ਲਗਾਤਾਰ ਠੰਡ ਪੈ ਰਹੀ ਹੈ, ਪਾਰਾ ਹੇਠਾਂ ਡਿੱਗ ਰਿਹਾ ਹੈ ਔਰ ਇਸ ਕਰਕੇ ਇਹ ਫੈਸਲਾ ਕਾਫੀ ਅਹਿਮ ਹੈ। ਪ੍ਰਾਇਮਰੀ ਸਕੂਲ ਤੱਕ ਜਿਹੜੇ ਨੇ, ਪ੍ਰਾਇਮਰੀ ਸਕੂਲਾਂ ਦੀਆਂ ਛੁੱਟੀਆਂ ਦਾ ਐਲਾਨ, ਉਹਨਾਂ ਦੀਆਂ ਛੁੱਟੀਆਂ ਵਿੱਚ ਵਾਧਾ। 21 ਜਨਵਰੀ 2024 ਤੱਕ ਪੰਜਵੀਂ ਕਲਾਸ ਤੱਕ ਦੇ ਜਿਹੜੇ ਸਕੂਲ ਨੇ ਉਹ ਬੰਦ ਰਹਿਣਗੇ। ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲ ਸਵੇਰੇ 10 ਵਜੇ ਖੁੱਲਣਗੇ, ਦੁਪਹਿਰੇ 3 ਵਜੇ ਤੱਕ ਚੱਲਣਗੇ ਔਰ ਉਸ ਤੋਂ ਬਾਅਦ ਡਬਲ ਸ਼ਿਫਟ ਵਾਲੇ ਸਕੂਲ ਸਵੇਰੇ 9 ਵਜੇ ਤੋਂ ਸ਼ਾਮੀ 4 ਵਜੇ ਤੱਕ ਵਰਕਿੰਗ ਦੇ ਵਿੱਚ ਹੋਣਗੇ।